Shahkot ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਦੀ ਸ਼ਰਮਨਾਕ ਹਾਰ। ਆਮ ਆਦਮੀ ਪਾਰਟੀ ਦੇ ਉਮੀਦਵਾਰ ratan singh kakar kalan ਦੀ ਜ਼ਮਾਨਤ ਵੀ ਹੋਈ ਜ਼ਬਤ। ਨੋਟਾ ਅਤੇ ਰਤਨ ਸਿੰਘ ਦੀਆਂ ਵੋਟਾਂ ਇੱਕ ਬਰਾਬਰ। ਜੀ ਹਾਂ, ਸ਼ਾਹਕੋਟ ਜ਼ਿਮਨੀ ਚੋਣ ਲਈ ਸ਼ੁਰੂ ਹੋਇਆ ਸਿਆਸੀ ਦੰਗਲ ਆਖਿਰਕਾਰ ਸਮਾਪਤ ਹੋ ਗਿਆ, ਜਿਸ ਵਿੱਚ ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ ਦੇ ਸਣੇ ਕਈ ਸਿਆਸੀ ਮੱਲਾਂ ਨੇ ਆਪਣੀ ਜ਼ੋਰ ਅਜਮਾਇਸ਼ ਕੀਤੀ, ਜਿਸ ਵਿੱਚ ਝੰਡੀ ਦੀ ਕੁਸ਼ਤੀ ਕਾਂਗਰਸੀ ਉਮੀਦਵਾਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਦੇ ਨਾਮ ਰਹੀ। ਲਾਡੀ ਸ਼ੇਰੋਵਾਲੀਆ ਨੇ ਅਕਾਲੀ ਦਲ ਅਤੇ ਆਪ ਉਮੀਦਵਾਰਾਂ ਨੂੰ ਵੱਡੇ ਫਰਕ ਦੇ ਨਾਲ ਹਰਾਉਂਦਿਆਂ 82,747 ਵੋਟਾਂ ਹਾਸਲ ਕੀਤੀਆਂ। ਪਰ ਇਸ ਪੂਰੇ ਘਟਨਾਕ੍ਰਮ ਵਿੱਚ ਜਿਹੜੀ ਸਭ ਤੋਂ ਅਹਿਮ ਗੱਲ ਰਹੀ, ਉਹ ਇਹ ਕਿ ਇਸ ਚੋਣ ਦੇ ਦੌਰਾਨ Aam aadmi party punjab ਵਿੱਚ ਵਿਰੋਧੀ ਧਿਰ ਹੋਣ ਦੇ ਬਾਵਜੂਦ ਵੀ ਬਾਕੀ ਉਮੀਦਵਾਰਾਂ ਦੇ ਨੇੜੇ ਤੇੜੇ ਵੀ ਨਹੀਂ ਪਹੁੰਚ ਸਕੀ। ਸ਼ਾਹਕੋਟ ਤੋਂ ਆਮ ਆਦਮੀ ਪਾਰਟੀ ਵੱਲੋਂ ਚੋਣ ਅਖਾੜੇ ਵਿੱਚ ਪੇਸ਼ ਕੀਤੇ ਗਏ ਉਮੀਦਵਾਰ ratan singh kakar kalan ਸਿਰਫ 1900 ਵੋਟਾਂ ਹੀ ਹਾਸਲ ਕਰ ਸਕੇ। ਕਾਕੜ ਕਲਾਂ ਆਪਣੀ ਜ਼ਮਾਨਤ ਜ਼ਬਤ ਹੋਣ ਤੋਂ ਵੀ ਨਹੀਂ ਬਚਾ ਸਕੇ, ਜਦਕਿ ਇਸ ਤੋਂ ਪਹਿਲਾਂ 2017 ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਰਜੀਤ ਸਿੰਘ ਮਹਿਤਪੁਰ 4,10,010 ਵੋਟਾਂ ਦੇ ਨਾਲ ਤੀਜੇ ਨੰਬਰ ਤੇ ਰਹੇ ਸਨ। ਉਧਰ ਵਿਰੋਧੀ ਧਿਰ ਦੇ ਆਗੂ sukhpal khaira ਨੇ ਸ਼ਾਹਕੋਟ ਜ਼ਿਮਨੀ ਚੋਣ 'ਚ ਮਿਲੀ ਹਾਰ ਦਾ ਠੀਕਰਾ ਦਿੱਲੀ ਹਾਈ ਕਮਾਨ ਦੇ ਸਿਰ ਭੰਨਿਆ। ਖਹਿਰਾ ਨੇ ਪਾਰਟੀ ਦੀ ਹਾਰ ਲਈ kejriwal ਦੇ ਮਾਫੀਨਾਮੇ ਨੂੰ ਵੀ ਵੱਡਾ ਜ਼ਿੰਮੇਵਾਰ ਮੰਨਿਆ।
ਮੈਂ ਆਪਣੀ ਪਾਰਟੀ 'ਚ ਪੱਖ ਰੱਖਿਆ ਸੀਗਾ ਕਿ ਇਹ ਇਲੈਕਸ਼ਨ ਲੜਨ ਦਾ ਮੌਕਾ ਤੇ ਸਮਾਂ ਨਹੀਂਗਾ, ਕਿਉਂਕਿ ਸਾਡਾ ਜਿਹੜਾ ਆਰਗੇਨਾਈਜੇਸ਼ਨ ਸਟਰਕਚਰ ਹੈ ਉਹ ਬਹੁਤ ਵੀਕ ਹੋ ਗਿਆ। ਆਫਟਰ 2017 ਅਸੈਂਬਲੀ ਇਲੈਕਸ਼ਨ ਤੋਂ ਬਾਅਦ ਉਹ ਕਮਜ਼ੋਰ ਹੀ ਹੁੰਦਾ ਗਿਆ। ਇਸ ਲਈ ਮੈਂ ਉਹਨਾਂ ਨੂੰ ਬਹੁਤ, ਔਰ ਭਗਵੰਤ ਮਾਨ ਨੇ ਵੀ ਉਹਨਾਂ ਨੂੰ ਇਹ ਸਲਾਹ ਦਿੱਤੀ ਸੀ ਕਿ ਇਸ ਇਲੈਕਸ਼ਨ ਨੂੰ ਨਾ ਲੜੋ, ਇੱਥੇ ਐਨਰਜੀ ਵੇਸਟ ਕਰਨ ਦੀ ਬਜਾਏ ਆਪਣੇ ਆਰਗੇਨਾਈਜੇਸ਼ਨ ਸਟਰਕਚਰ ਨੂੰ ਠੀਕ ਕਰ ਲਈਏ ਤੇ ਜਿਹੜੇ ਇੰਪੋਰਟੈਂਟ ਬਰਨਿੰਗ ਇਸ਼ੂਜ਼ ਨੇ, ਚਾਹੇ ਉਹ ਡਰੱਗਸ ਦਾ ਹੈ ਜਾਂ ਉਹ ਕਰਪਸ਼ਨ ਦਾ ਹੈ ਜਾਂ ਹੁਣ ਜਿੱਦਾਂ ਪਾਣੀਆਂ ਦਾ, ਜਿਹੜੇ ਲੋਕਾਂ ਦੇ ਇਸ਼ੂਜ਼ ਹੈ, ਇਹਦੇ ਤੇ ਆਪਾਂ ਫੋਕਸ ਕਰੀਏ। ਪਰ ਅਨਫੋਰਚੂਨੇਟਲੀ ਪਾਰਟੀ ਨੇ ਫਿਰ ਫੈਸਲਾ, ਜਿਹੜੇ ਸਾਡੇ ਨਵੇਂ ਬਣੇ ਸੀ ਇੱਥੇ ਕੋ ਪ੍ਰੈਜ਼ੀਡੈਂਟ ਔਰ ਦਿੱਲੀ ਵਾਲਿਆਂ ਨੇ ਮਿਲ ਕੇ ਫੈਸਲਾ ਸਾਡੇ ਤੋਂ ਬਾਹਰ ਹੋ ਕੇ ਲੈ ਚੁੱਕੇ ਸੀਗੇ, ਔਰ ਜਦੋਂ ਪਾਰਟੀ ਨੇ ਕੋਈ ਫੈਸਲਾ ਲੈ ਲਿਆ ਵਾ, then we had to go by the party, ਪਰ ਅਦਰਵਾਈਜ਼ ਅਸੀਂ ਇਹਦੇ ਖਿਲਾਫ ਸੀ। ਅੱਜ ਇਹ ਵੀ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ ਕਿ ਜਿਹੜਾ Arvinde kejriwal ਹੋਣਾਂ ਨੇ ਮਾਫੀ ਮੰਗੀ ਸੀਗੀ ਮਜੀਠੀਆ ਤੋਂ, ਉਹਦਾ ਵੀ ਮਜਮੂਈ ਤੌਰ ਤੇ ਪੰਜਾਬ ਦੇ ਲੋਕਾਂ ਦੇ ਉੱਤੇ ਅਸਰ ਪਿਆ ਔਰ ਉਸ ਨੇ ਸਾਡਾ ਗ੍ਰਾਫ ਥੱਲੇ ਲਿਆਉਣ ਵਿੱਚ ਵੀ ਰੋਲ ਅਦਾ ਕੀਤਾ।
ਖਹਿਰਾ ਦੇ ਇਸ ਬਿਆਨ ਨੂੰ ਬਾਗੀ ਸੁਰ ਕਰਕੇ ਦੇਖਿਆ ਜਾ ਰਿਹਾ ਹੈ, ਪਰ ratan singh kakar kalan ਦੇ ਮੁਤਾਬਕ ਪਾਰਟੀ ਅੱਜ ਵੀ ਇਕਮੁੱਠ ਹੈ।
ਥੱਲੇ ਆਉਂਦਾ ਬੰਦਾ ਕਿਸੇ ਟਾਈਮ ਉੱਪਰ ਆਉਂਦਾ ਵਾ, ਭਲਵਾਨ ਘੁਲਦਾ ਵਾ, ਹਰ ਥਾਂ ਨਹੀਂ ਜਿੱਤਦਾ, ਉਹ ਬਹੁਤ ਥਾਂ ਹਾਰਦਾ ਵੀ ਆ, ਬਹੁਤ ਥਾਂ ਜਿੱਤਦਾ ਵੀ ਆ। ਸਾਡੀ ਜ਼ਮੀਰ ਅਜੇ ਵੀ ਜਿੱਤੀ ਹੋਈ ਆ, ਹੁਣ ਵੀ ਅਸੀਂ ਹਾਰੇ ਨਹੀਂ ਹੋਏ।
ਪਰ ਕਈ
ਸਾਡੇ ਸਾਰੇ ਵਰਕਰ, ਸਾਡੀ ਸਾਰੀ ਟੀਮ ਇਕਜੁੱਟ ਆ, ਸਾਰੀ ਉੱਪਰੋਂ ਲੈ ਕੇ ਥੱਲੇ ਤੱਕ ਲੀਡਰਸ਼ਿਪ ਜਿਹੜੀ ਇਕਜੁੱਟ ਆ, ਅਸੀਂ ਜਿੱਤੇ ਹੋਏ ਆ।
ਮਾਈਕ ਉਹਨਾਂ ਕਾ ਥੱਲੇ ਕਰ
ਸਾਡਾ ਕੋਈ
ਜਿਹੜੀ ਚੋਣ ਪ੍ਰਕਿਰਿਆ ਹੋਈ ਹੈ, ਉਹ ਤੁਹਾਨੂੰ ਕੀ ਲੱਗਦਾ ਪੂਰੇ ਸਹੀ ਤਰੀਕੇ ਨਾਲ ਉਹ ਤੋਂ ਸੰਤੁਸ਼ਟ ਹੋ ਤੁਸੀਂ?
ਸੰਤੁਸ਼ਟ ਹੋ ਜਿਹੜੀ ਸਾਰੇ, ਮਤਲਬ ਕਿ ਜਿੱਦਾਂ ਆਪਣੇ ਅਕਾਲੀ ਦਲ ਕੈਂਡੀਡੇਟ ਵੱਲੋਂ ਵੀ ਆਰੋਪ ਲਗਾਇਆ ਗਿਆ ਕਿ ਮਸ਼ੀਨਾਂ 'ਚ ਗੜਬੜੀ ਹੋਈ ਹੈ।
ਇਹ ਅਸੀਂ ਰਾਏ ਕਰਾਂਗੇ ਸਾਰੇ ਬੰਦੇ, ਫੇਰ ਦੱਸਾਂਗੇ।
ਹਾਲਾਂਕਿ ਨਮੋਸ਼ੀ ਭਰੀ ਇਸ ਹਾਰ ਦਾ ਠੂਠਾ kejriwal ਸਿਰ ਭੰਨਿਆ ਜਾ ਰਿਹਾ ਹੈ, ਪਰ ਸ਼ਾਹਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਰਤਨ ਸਿੰਘ ਆਪਣੀ ਹਾਰ ਦਾ ਕਾਰਨ ਕੁਝ ਹੋਰ ਹੀ ਦੱਸਦੇ ਨਜ਼ਰ ਆਏ।
ਲਗਾਏ ਗਏ ਆ
ਹਾਰ ਜਿੱਤ ਦੀ ਗੱਲ ਨਹੀਂ ਹੈ, ਮਸਲਾ ਇਹ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਵੋਟ ਬੈਂਕ ਸੀ, ਉਹ ਇੰਨਾ ਜ਼ਿਆਦਾ ਡਾਊਨ ਕਿੱਦਾਂ ਹੋ ਗਿਆ? ਪਿਛਲੀ ਵਾਰ ਤਾਂ 1/3 ਵੋਟਾਂ ਪਈਆਂ ਸੀ।
ਬਾਈ, ਥੱਲੇ ਥੱਲੇ ਥੱਲੇ।
ਤੁਸੀਂ ਬੁਲਾਉਣੇ ਜ਼ਿਆਦਾ, ਉਦਾਂ ਵੈਸੇ ਬੋਲਣ ਦੀ ਲੋੜ ਨਹੀਂ। ਸਾਡੇ ਜਿਹੜਾ ਪਹਿਲਾ ਕੈਂਡੀਡੇਟ ਉਹਨੇ ਵਰਕ ਨਹੀਂ ਕੀਤਾ, ਉਹਨੇ ਵਰਕ ਜੇ ਵਰਕ ਕੀਤਾ ਹੁੰਦਾ, ਜੇ ਗਲਵੱਕੜੀ 'ਚ ਲਏ ਹੁੰਦੇ ਸਾਰੇ ਤੇ ਸਾਰੇ ਵੋਟਰ ਠੀਕ ਸੀ।
ਨਹੀਂ, ਜਿਹੜਾ ਪਿਛਲਾ
ਵਰਕ ਨਾ ਕੀਤਾ ਮਸ਼ੀਨਾਂ ਆਪਣੇ 40,000 ਦੇ ਕਰੀਬ ਵੋਟਾਂ ਤੇ ਹੁਣ ਕਈ ਜਗ੍ਹਾ ਨੋਟਾਂ ਤੋਂ ਵੀ ਘੱਟ ਵੋਟਾਂ ਪਈਆਂ, ਤੁਸੀਂ ਉਹਨੂੰ ਵਰਕ ਕਰ।
ਭਾਜੀ, ਬੱਚਾ ਜਿਹੜਾ ਉਹਨੂੰ ਪਿਆਰ ਨਾ ਕਰੋ, ਘਰੋਂ ਦੂਜੇ ਘਰ ਚਲ ਜਾਂਦਾ, ਕੰਧ ਚੇਂਜ ਕਰ ਦਿੰਦਾ, ਘਰ ਹੀ ਬਦਲੀ ਕਰ ਦਿੰਦਾ। ਅਸੀਂ ਨਹੀਂ ਪਿਆਰ ਕਰਾਂਗੇ ਤੇ ਅਸੀਂ ਕਿੱਦਾਂ ਫੇਰ ਉਹਨਾਂ ਨੂੰ ਕੋਲ ਰੱਖਾਂਗੇ?
ਆਮ ਆਦਮੀ ਪਾਰਟੀ ਦੀ ਇਸ ਵੱਡੀ ਹਾਰ ਦਾ ਆਲਮ ਇਹ ਰਿਹਾ ਕਿ ਸ਼ਾਹਕੋਟ ਚੋਣ ਦੇ ਦੌਰਾਨ ਜਿਹੜੇ ਲੋਕਾਂ ਨੇ EVM ਤੇ ਲੱਗੇ ਨੋਟਾ ਬਟਨ ਨੂੰ ਦਬਾਇਆ, ਉਹ ਵੀ ਆਮ ਆਦਮੀ ਪਾਰਟੀ ਨੂੰ ਮਿਲੀਆਂ ਵੋਟਾਂ ਦੇ ਕਰੀਬ-ਕਰੀਬ ਬਰਾਬਰ ਹੀ ਰਿਹਾ। ਸ਼ਾਹਕੋਟ 'ਚ 1268 ਲੋਕਾਂ ਨੇ ਨੋਟਾ ਬਟਨ ਦਬਾ ਕੇ ਕਿਸੇ ਵੀ ਉਮੀਦਵਾਰ ਨੂੰ ਚੁਣਨ ਤੋਂ ਇਨਕਾਰ ਕਰ ਦਿੱਤਾ। ਉਧਰ ਦੂਜੇ ਪਾਸੇ ਪਹਿਲੇ ਨੰਬਰ ਤੇ ਰਹਿਣ ਵਾਲੇ ਕਾਂਗਰਸੀ ਉਮੀਦਵਾਰ ਲਾਡੀ ਸ਼ੇਰੋਵਾਲੀਆ ਨੇ ਆਪਣੀ ਜਿੱਤ ਦਾ ਸਿਹਰਾ ਪਾਰਟੀ ਵੱਲੋਂ ਕੀਤੇ ਵਿਕਾਸ ਦੇ ਕੰਮਾਂ ਦੇ ਸਿਰ ਬੰਨਿਆ।
ਮੈਂ ਸਭ ਤੋਂ ਪਹਿਲਾਂ ਆਪਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਵਧਾਈ ਦਿੰਦਾ, ਸਾਡੇ ਸੁਨੀਲ ਜਾਖੜ ਜੀ ਔਰ ਰਾਹੁਲ ਗਾਂਧੀ ਜੀ ਨੂੰ, ਜਿਨ੍ਹਾਂ ਨੇ ਮੇਰੇ ਤੇ ਇਹ ਵਿਸ਼ਵਾਸ ਪ੍ਰਗਟ ਕੀਤਾ, ਔਰ ਸਭ ਤੋਂ ਵੱਧ ਵਧਾਈ ਦਿੰਦਾ ਮੈਂ ਸ਼ਾਹਕੋਟ ਦੇ ਲੋਕਾਂ ਨੂੰ, ਜਿਨ੍ਹਾਂ ਦੇ ਪਿਆਰ ਸਦਕਾ ਮੈਂ ਅੱਜ ਐਡਾ ਵੱਡਾ ਮੈਨੂੰ ਮਾਣ ਮਿਲਿਆ। ਮੈਂ ਰਿਣੀ ਹਾਂ ਸਾਰਿਆਂ ਦਾ। ਬਹੁਤ ਬਹੁਤ ਵਧਾਈ ਹੋਵੇ ਸਾਰੇ ਇਲਾਕੇ ਨੂੰ, ਸਾਰੀ ਕਾਂਗਰਸ ਪਾਰਟੀ ਨੂੰ।
ਜੇਕਰ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਦੀ ਹਾਰ ਦਾ ਕਾਰਨ ਭਾਵੇਂ ਕੋਈ ਵੀ ਰਿਹਾ ਹੋਵੇ, ਪਰ ਇਸ ਤੋਂ ਇੱਕ ਗੱਲ ਤਾਂ ਸਾਫ਼ ਹੋ ਰਹੀ ਹੈ ਕਿ ਸ਼ਾਹਕੋਟ ਜ਼ਿਮਨੀ ਚੋਣ ਤੋਂ ਆਮ ਆਦਮੀ ਪਾਰਟੀ ਦੇ ਵੱਡੇ ਚਿਹਰਿਆਂ ਦਾ ਨਦਾਰਦ ਰਹਿਣਾ, ਆਮ ਆਦਮੀ ਪਾਰਟੀ ਦੇ ਕਈ ਵੱਡੇ ਆਗੂਆਂ ਦਾ ਵਿਰੋਧੀ ਪਾਰਟੀਆਂ ਵਿੱਚ ਸ਼ਾਮਲ ਹੋਣਾ ਅਤੇ kejriwal ਦੇ ਮਾਫੀਨਾਮੇ ਨੇ ਆਪ ਦੀ ਬੇੜੀ ਵਿੱਚ ਵੱਟਿਆਂ ਦਾ ਕੰਮ ਕੀਤਾ ਹੈ। ਅਜਿਹੇ ਵਿੱਚ 2019 ਦੀਆਂ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਆਮ ਆਦਮੀ ਪਾਰਟੀ ਲਈ ਇਹ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ। ਨਿਊਜ਼ ਡੈਸਕ ਤੋਂ ਦਵਿੰਦਰ ਸਿੰਘ, D5 channel Punjabi.